ਹਾਏ ਭੈਣ, ਨੀ ਭੈਣ, ਮੈਂ ਤਾਂ ਜਦੋਂ ਦਾ ਸੁਣਿਆ, ਮੈਂ ਕਿਹਾ ਹੋ ਕੇ ਆਵਾਂ ਭੈਣ ਕੋਲੋਂ, ਬਸ ਐ ਹੀ ਨਿਕਲਿਆ ਹੀ ਨਹੀਂ ਗਿਆ। ਹੈਂ, ਕਿੱਦਾਂ ਹੋਇਆ ਭੈਣ? ਬੜੀ ਮਾੜੀ ਹੋਈ ਤੇਰੇ ਨਾਲ ਤੇ। ਹੈਂ, ਇੱਕਦਮ ਹੀ, ਇੱਕਦਮ ਹੀ ਵਿਊ ਕਿੱਦਾਂ ਘਟ ਗਏ ਤੇਰੀਆਂ ਰੀਲਾਂ ਦੇ ਭੈਣ?
ਭੈਣਾ, ਕੀ ਦੱਸਾਂ ਮੈਂ।
ਹਾਂ।
ਰਾਤ ਤੇ ਕਿਤੇ ਟਨਾ ਟਨ ਵਿਊ, like, comment.
ਅੱਛਾ।
ਤੇ ਜਦੋਂ ਮੈਂ ਸਵੇਰੇ ਉੱਠੀ, ਸਾਰਾ ਕੁਝ ਡਾਊਨ।
ਅੱਛਾ। ਸਭ ਡਾਊਨ?
ਸਾਰਾ ਕੁਝ ਡਾਊਨ।
ਤੇ ਭੈਣ, ਰੀਚ ਕਿੱਦਾਂ, ਰੀਚ ਠੀਕ ਹੈ?
ਭੈਣਾ, ਰੀਚ ਵੇਖ ਕੇ ਤੇ ਮੇਰੇ ਦਿਲ ਨੂੰ ਹੌਲ ਪੈ ਗਏ।
ਹਾਏ, ਰੀਚ ਵੀ ਡਿੱਗ ਗਈ।
ਡਿੱਗ।
ਵਾਹਿਗੁਰੂ, ਬੜੀ ਮਾੜੀ ਹੋਈ ਭੈਣ ਤੇਰੇ ਨਾਲ।
ਮੈਂ ਕਹਿੰਦੀ ਵੈਰੀ ਦੁਸ਼ਮਣ ਨਾ ਹੋਵੇ ਭੈਣਾ।
ਹਾਏ, ਤੇ ਫਾਲੋਅਰਾਂ ਦਾ ਫਰਕ ਆ ਕੁਛ? ਹਾਏ ਰੱਬਾ, ਫਾਲੋਅਰ ਵੀ ਘਟ ਗਏ। ਨਾ ਨਾ, ਚੱਲ ਰੀਚ ਦਾ ਤੇ ਫਿਰ ਵੀ ਥੋੜਾ ਬਹੁਤਾ ਬੰਦਾ ਕਰ ਲੇ, ਪਰ ਜਦੋਂ ਫਾਲੋਅਰ ਨਾ ਆਉਣ ਫਿਰ ਬੜਾ ਬੁਰਾ ਹਾਲ ਹੁੰਦਾ ਈ ਭੈਣ। ਚੱਲ ਭੈਣ, ਹੌਸਲਾ ਹੀ ਆ, ਤੂੰ ਹਿੰਮਤ ਕਰ।
ਰੋਟੀ ਨਹੀਂ ਲੰਘਣ ਡਈ।
ਕੋਈ ਨਹੀਂ ਭੈਣ, ਅਰਦਾਸ ਕਰਾਂਗੇ ਰੱਬ ਅੱਗੇ, ਰੱਬ ਅਰਦਾਸ ਸਾਰਿਆਂ ਦੀ ਸੁਣਦਾ, ਸਾਡੇ ਫਾਲੋਅਰ, ਵਿਊ ਸਾਰਾ ਕੁਝ ਵਧੂਗਾ ਰੀਲਾਂ ਤੇ, ਹੈਂ। ਤੂੰ ਹੌਸਲਾ ਰੱਖ, ਗੁਰੂ ਪਰਮਾਤਮਾ ਸਾਰਿਆਂ ਦੇ ਫਾਲੋਅਰਾਂ ਤੇ, ਰੀਲਾਂ ਦੇ ਵਿਊਆਂ ਤੇ ਮਿਹਰ ਭਰਿਆ ਹੱਥ ਰੱਖੇ। ਕੋਈ ਨਹੀਂ, ਤੂੰ ਭੈਣ ਆਪਣਾ ਧਿਆਨ ਰੱਖ, ਹੈਂ। ਚੱਲ ਹੌਸਲਾ ਰੱਖ, ਪਤਾ ਨਹੀਂ ਕਿੱਦਾਂ ਇੱਕਦਮ ਹੀ ਏਦਾਂ ਵਿਊ ਘਟ ਗਏ। ਹਾਏ।